ਮੈਨੂੰ ਸਟੋਰੀ ਬਣਾ ਲਈ। ਮੈਂ ਕਿਹਾ ਵੀਰੇ, ਤੂੰ ਦੇਖ ਲੈ।
ਅੰਦਰ ਹੀ ਲਿਆਓ, ਇਧਰੋਂ ਖਿੱਚੋ, ਇਧਰੋਂ ਖਿੱਚੋ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ ਨੇ ਡਰੱਗਸ ਦੇ ਅਗੇਂਸਟ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਕ੍ਰਾਸ ਬਾਰਡਰ ਜਿਹੜਾ ਵੱਡਾ ਨੈਟਵਰਕ ਇੱਕ ਚੱਲ ਰਿਹਾ ਸੀਗਾ ਸਮਗਲਰਸ ਦਾ, ਉਹ ਸਮੈਸ਼ ਹੋਇਆ। 1 ਕਿਲੋ ਆਈਸ, ਜਿਹਨੂੰ ਮੈਟਾਫੈਟਾਮਾਈਨ ਜਿਹੜਾ ਕੰਪਾਊਂਡ ਹੈ, ਔਰ 1 ਕਿਲੋ ਹੀਰੋਇਨ, ਇਹ ਦੋਨਾਂ ਦੀ ਬਰਾਮਦਗੀ ਹੋਈ। ਤਿੰਨ ਮੁਲਜ਼ਮ ਫੜੇ ਨੇ। ਇਹ ਸਾਰਾ ਨੈਟਵਰਕ ਜਿਹੜਾ ਪਾਕਿਸਤਾਨ ਤੋਂ ਡਰੋਨ ਰਾਹੀਂ ਆ ਰਿਹਾ ਸੀ ਇੰਟਰਨੈਸ਼ਨਲ ਬਾਰਡਰ ਤੋਂ, ਔਰ ਇਹਦੇ 'ਚ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਜਿਹੜਾ ਕਰਨਦੀਪ ਹੈ ਇਹਦੇ 'ਚ ਮੇਨ ਮੁਲਜ਼ਮ, ਭਖਨੇ ਦਾ ਰਹਿਣ ਵਾਲਾ ਹੈ, ਉਹ ਪਿਛਲੇ ਸਾਲ ਹੀ ਵਾਪਸ ਆਇਆ। ਪਹਿਲਾਂ ਉਹ ਦੁਬਈ ਵੀ ਰਿਹਾ ਔਰ ਰਸ਼ੀਆ ਵੀ ਰਿਹਾ, ਔਰ ਉਸ ਤੋਂ ਬਾਅਦ ਉਹਦੇ ਜਿਹੜੇ ਲਿੰਕਸ ਨੇ, ਗੁਰਦੇਵ ਜੈਸਲ ਹੈਗਾ ਇੱਕ ਜਿਹੜਾ ਗੈਂਗਸਟਰ ਹੈਗਾ, ਬਾਹਰ ਹੈ, ਫੋਰਨ ਬੇਸਡ ਗੈਂਗਸਟਰ ਹੈ, ਚੰਬਲ ਤਰਨਤਾਰਨ ਦਾ ਰਹਿਣ ਵਾਲਾ ਉਹ, ਉਹਦੇ ਨਾਲ ਲਿੰਕ ਵੀ ਸਾਹਮਣੇ ਆਏ ਨੇ, ਜਿਸ ਤੋਂ ਇਹ ਲੱਗਦਾ ਕਿ organised gang, gangster nexus with narco, ਇਹਨਾਂ ਦਾ ਬੈਕਗ੍ਰਾਉਂਡ ਇਹ ਫੇਰ ਇੱਕ ਵਾਰ ਉੱਭਰ ਕੇ ਸਾਹਮਣੇ ਆਇਆ। ਇਹਦੇ ਨਾਲ ਦੋ ਇਹਦੇ ਦੂਜੇ ਸਾਥੀ ਨੇ, ਇੱਕ ਜੀਵਨ ਸਿੰਘ ਤੇ ਇੱਕ ਮਨਜਿੰਦਰ ਸਿੰਘ, ਇਹ ਦੋਵੇਂ ਚੋਹਲਾ ਸਾਹਿਬ ਤਰਨਤਾਰਨ ਦੇ ਰਹਿਣ ਵਾਲੇ ਨੇ। ਜਿਹੜਾ ਕਰਨਦੀਪ ਹੈ, ਇਹ 6 ਮਹੀਨੇ ਤੋਂ ਤਕਰੀਬਨ ਐਕਟਿਵ ਹੈ ਇਸ ਗੱਲ 'ਚ ਔਰ ਇਹਦੇ ਬਾਹਰ ਇਹਨੇ ਸੰਪਰਕ ਬਣਾਏ ਹੋਇਆ ਹੈ। ਜਿਹੜੇ ਦੂਜੇ ਦੋ ਸਾਥੀ ਨੇ, ਇਹਦੇ ਨਾਲ ਕੰਮ ਕਰਦੇ ਨੇ ਔਰ ਮਨਜਿੰਦਰ ਸਿੰਘ ਦੀ ਜਿਹੜੀ ਟੈਕਸੀ ਹੈ, ਉਹ ਯੂਜ਼ ਕਰਦੇ ਨੇ ਜਦੋਂ ਵੀ ਇਹਨਾਂ ਨੇ ਕੋਈ ਇਹੋ ਜਿਹਾ ਸਮਗਲਿੰਗ ਦੀ ਕਨਸਾਈਨਮੈਂਟ ਦੇ ਵਿੱਚ ਜਾਂ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਸ਼ਾਮਲ ਹੋਣਾ ਹੁੰਦਾ। ਸੋ ਇਹ ਤਿੰਨੋਂ ਬੰਦੇ ਜਿਹੜੇ ਹੈ ਇੰਪੋਰਟੈਂਟ ਹੈ ਸਾਡੇ ਵਾਸਤੇ, ਕਿਉਂਕਿ ਅਸੀਂ ਇਹਨਾਂ ਦੀ ਪੁੱਛਗਿੱਛ ਤੋਂ ਜਿਹੜੀ ਟ੍ਰੇਲ ਹੈ ਗੈਂਗਸਟਰਸ ਦੀ ਔਰ ਨਾਰਕੋ ਦੀ, ਉਹ ਤੇ ਨਾਲ ਜਿਹੜਾ ਹਵਾਲਾ ਮਨੀ ਦਾ ਜਿਹੜਾ ਫਾਈਨੈਂਸ਼ੀਅਲ ਟ੍ਰੇਲ ਹੈਗੀ ਹੈ, ਉਹਨੂੰ ਵੀ ਅਸੀਂ ਫੋਲੋ ਕਰ ਰਹੇ ਹਾਂ। ਜੇ ਆਪਾਂ ਆਈਸ ਦੀ ਗੱਲ ਕਰੀਏ, ਹੀਰੋਇਨ ਬਾਰੇ ਤਾਂ ਤੁਸੀਂ ਸਾਰੇ ਜ਼ਿਆਦਾ ਆਪਾਂ ਪਪੂਲਰ ਉਹਦੇ ਚ ਆਉਂਦੀ ਹੈ ਪਾਰਲੈਂਸ ਦੇ ਵਿੱਚ ਇਹ ਗੱਲ ਕਿ ਡਰੱਗ ਬਾਰੇ ਲੋਕਾਂ ਨੂੰ ਪਤਾ ਹੈ। ਆਈਸ ਜਿਹੜੀ ਮੈਟਾਫੈਟਾਮਾਈਨ ਹੈ, ਉਹਦੇ ਚ 50 ਗ੍ਰਾਮ ਦੇ ਉੱਤੇ ਕਮਰਸ਼ੀਅਲ ਕੁਆਂਟੀਟੀ ਸ਼ੁਰੂ ਕਰ ਦਿੰਦੇ ਆ। ਉਸ ਤੋਂ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਜਿਹੜੀ 50 ਗ੍ਰਾਮ ਤੇ ਕਮਰਸ਼ੀਅਲ ਹੈ, ਕਿੰਨੀ ਇੰਪੋਰਟੈਂਟ ਡਰੱਗ ਹੋਏਗੀ। ਉਹਦੇ ਚ 1 kg ਦੀ ਰਿਕਵਰੀ ਬੜੀ ਸਿਗਨੀਫੀਕੈਂਟ ਮੰਨੀ ਜਾਂਦੀ ਹੈ।
ਔਰ ਜ਼ਿਆਦਾਤਰ ਰੇਵ ਪਾਰਟੀਆਂ ਦੇ ਵਿੱਚ ਆਪਾਂ ਨੂੰ ਸਮਝਦੇ ਹਾਂ ਕਿ ਮੈਟਰੋਪੋਲੀਟਨ ਸਿਟੀਜ਼ ਦੇ ਵਿੱਚ ਇਹ ਯੂਜ਼ ਹੁੰਦੀ ਹੈ। ਔਰ ਇਹ ਨਵਾਂ ਇੱਕ ਜਿਹੜੀ ਕਨਸਾਈਨਮੈਂਟਸ ਦੇ ਵਿੱਚ ਪੁਸ਼ ਇਨ ਹੋਣ ਲੱਗੀ ਹੈ ਟ੍ਰੈਂਡ ਕਿ ਹੀਰੋਇਨ ਵੀ ਆਉਂਦੀ ਹੈ ਤੇ ਨਾਲ ਆਈਸ ਮੈਥਾਮਫੈਟਾਮਾਈਨ ਵੀ ਸਮਗਲ ਹੋ ਰਹੀ ਹੈ। ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਨਦਾ। ਇਹਦੇ ਵਿੱਚ ਮੇਨ ਰੋਲ ਸਾਡੇ ਹਰਪ੍ਰੀਤ ਮੰਡੇਰ ਜੀ, ਡੀਸੀਪੀ ਸਾਹਿਬ ਇਨਵੈਸਟੀਗੇਸ਼ਨ, ਕੁਲਦੀਪ ਸਿੰਘ ਏਸੀਪੀ ਡਿਟੈਕਟਿਵ ਔਰ ਅਮੋਲਕਦੀਪ ਤੇ ਇਹਨਾਂ ਦੀ ਟੀਮ ਜਿਹੜੇ ਇੰਸਪੈਕਟਰ ਸੀਆਈਏ ਨੇ, ਬੜਾ ਅੱਛਾ ਇਹਨੂੰ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਏਅਰਪੋਰਟ ਏਰੀਆ ਦੇ ਵਿੱਚ ਇਹ ਬੰਦੇ ਫੜੇ ਗਏ ਹੈ। ਬਰਾਮਦਗੀ ਤੁਹਾਨੂੰ ਮੈਂ ਦੱਸ ਹੀ ਚੁੱਕਿਆ ਕਿ 1-1 kg ice and 1 kg heroin and ਇੱਕ ਟੋਇਟਾ ਐਟੀਓਸ ਗੱਡੀ ਹੈਗੀ ਹੈ। ਬਾਕੀ ਇਹਨਾਂ ਦੇ ਬੈਂਕ ਦੇ ਬੈਲੈਂਸ ਤੇ ਹੋਰ ਚੀਜ਼ਾਂ ਅਸੀਂ ਸਾਰੇ ਵੈਰੀਫਾਈ ਕਰ ਜੋ ਟੈਕਸੀ ਡਰਾਈਵਰ ਹੈ ਜੀ, ਉਹਦੀ ਗੱਡੀ ਹੀ ਯੂਜ਼ ਕਰਦੇ ਰਹੇ ਹੈ ਇਹ ਜਦੋਂ ਵੀ ਇਹੋ ਜਿਹੇ ਨਫੇਰੀਅਸ ਕੰਮਾਂ ਦੇ ਵਿੱਚ ਜਾਂਦੇ ਰਹੇ ਜੀ।
ਸਰ, ਟੈਕਸ ਜਿਹੜਾ ਫੋਰਨ ਤੋਂ ਮੁੰਡਾ ਆਇਆ, ਕਿਸ ਤਰ੍ਹਾਂ ਉੱਥੇ ਰਹਿੰਦਾ ਰਿਹਾ, ਜੌਬ ਕਰਦਾ ਰਿਹਾ, ਕੀ ਕਰਦਾ ਰਿਹਾ?
ਇਹ ਕਰਨਦੀਪ ਨੇ ਇਹੀ ਦੱਸਿਆ ਕਿ ਪਹਿਲਾਂ ਮੈਂ ਜੌਬ ਹੀ ਕਰਦਾ ਸੀ ਉੱਥੇ ਤੇ ਫਿਰ ਉਹ ਰਸ਼ੀਆ ਚਲਾ ਗਿਆ, ਮਾਸਕੋ। ਉਸ ਤੋਂ ਬਾਅਦ ਪਿਛਲੇ ਸਾਲ ਹੀ ਵਾਪਸ ਆਇਆ। ਤੇ ਪਿਛਲੇ ਸਾਲ ਤੋਂ ਆ ਕੇ ਵੈਸੇ ਤਾਂ ਐਗਰੀਕਲਚਰ ਦੀ ਇਹਨਾਂ ਦੀ ਬੈਕਗ੍ਰਾਉਂਡ ਹੈਗੀ ਆ, ਉਹ ਖੇਤੀਬਾੜੀ ਦਾ ਕੰਮ ਹੈ, ਬਟ ਇਹ ਮਾੜੇ ਕੰਮ 'ਚ ਇਹਨਾਂ ਨਾਲ ਤਕਰੀਬਨ 6 ਮਹੀਨੇ ਤੋਂ ਐਕਟਿਵ ਹੋ ਗਿਆ, ਕਿਉਂਕਿ ਇਹਦਾ ਸੰਪਰਕ ਹੋ ਗਿਆ ਜੈਸਲ ਨਾਲ ਵੀ ਤੇ ਦੂਜੇ ਪਾਸੇ ਪਾਕ ਜਿਹੜੇ ਸਮਗਲਰਸ ਨੇ ਉਹਨਾਂ ਨਾਲ ਵੀ ਕੰਟੈਕਟ 'ਚ ਆ ਗਿਆ।
ਸਰ, ਕਾਰ 'ਚ ਹੀ ਸਮਾਨ ਸੀ, ਮੌਕੇ ਤੇ ਫੜਿਆ ਗਿਆ ਜਾਂ ਕੋਈ ਆਵਾਜ਼ ਬਰਾਮਦ ਕੀਤੀ ਹੈ?
ਹਾਂਜੀ, ਨਹੀਂ ਨਹੀਂ, ਸਾਰੇ ਇਹਨਾਂ ਤੋਂ ਬਰਾਮਦਗੀ ਹੋਈ ਹੈ ਜੀ, ਇਨ ਪਰਸਨ ਹੀ ਹੋਈ ਹੈ। ਤੇ ਮੈਂ ਇਹਦੇ 'ਚ ਜਿਹੜੀ ਫਰਦਰ ਅਸੀਂ ਇਹਨਾਂ ਦੀ ਪ੍ਰਾਪਰਟੀਆਂ ਵੀ ਹੁਣ ਸੀਜ਼ ਦੇਖਾਂਗੇ ਕਿ ਫਰੀਜ਼ ਕਰਨ ਦੀ ਲੋੜ ਹੈ, ਕਿਉਂਕਿ ਕਮਰਸ਼ੀਅਲ ਕੁਆਂਟੀਟੀ ਹੈ। ਔਰ ਜਿਹੜੇ ਲਿੰਕੇਜਸ ਨੇ ਇਹ 'ਚ ਬੜੇ ਇੰਪੋਰਟੈਂਟ ਨੇ ਕਿ ਆਈਸ ਕਿੱਥੇ ਵਾਸਤੇ ਉਹਦੀ ਡੈਸਟੀਨੇਸ਼ਨ ਕੀ ਸੀ, ਹੀਰੋਇਨ ਦੀ ਤਾਂ ਡੈਸਟੀਨੇਸ਼ਨ ਹੈ ਹੀ ਹੈ, ਉਹਦੀ ਵੀ ਦੋਨਾਂ ਦੀ ਅਸੀਂ ਚੈੱਕ ਕਰਾਂ।
ਸਰ, ਆਈਸ ਕਹਿੰਦੇ ਦੇਸ਼ 'ਚ ਬਣੀ ਹੈ, ਬਾਹਰੋਂ ਬਣ ਕੇ ਆਈ ਸੀ, ਕਿਸ ਤਰ੍ਹਾਂ ਆਈ ਸੀ?
ਬਾਹਰ ਹੀ ਬਣਦੀ ਹੈ ਜੀ ਇਹ, ਲੈਬ ਵਗੈਰਾ ਦੇ ਵਿੱਚ ਜੋ ਪਤਾ ਲੱਗਿਆ ਬਣਦੀਆਂ ਚੀਜ਼ਾਂ, because ਇਹ ਮਤਲਬ ਡੈਰੀਵੇਟਿਵਸ ਓਪੀਆਇਡ ਨਹੀਂ ਹੈ ਸਿੱਧਾ, ਇਹ ਕੈਮੀਕਲ ਬੇਸਡ ਦੀ ਜਿਹੜੀ ਪ੍ਰੈਪਰੇਸ਼ਨ ਕੀਤੀ ਜਾਂਦੀ ਹੈ।
ਸਰ, ਅੱਜ ਡਰੱਗਸ ਦੇ ਨਾਲ ਸਰ ਕੈਪਸੂਲ ਦਾ ਬੜਾ ਸਰ ਚੱਲ ਰਿਹਾ ਕਿ ਸ਼ਹਿਰਾਂ ਦੇ ਵਿੱਚ ਬੜਾ ਸਰ ਲੋਕਾਂ ਦੇ ਪਪੂਲਰ ਕੈਪਸੂਲ ਬੱਚੇ ਬੜੇ ਖਾਣ ਲੱਗ ਪਿਆ, ਉਹਦੇ ਤੇ ਸਰ ਕੋਈ ਐਕਟੀਵਿਟੀ?
ਇਸ ਤਰ੍ਹਾਂ ਦੇ ਕੈਪਸੂਲ ਮੈਨੂੰ ਤੁਹਾਡੀ ਗੱਲ ਉਹ ਵੀ ਚੈੱਕ ਕਰ ਲੈਂਦੇ ਜੀ।
ਸਰ, ਨਸ਼ੇ ਦੇ ਕੈਪਸੂਲ ਸਰ।
ਵੈਸੇ ਤਾਂ ਡਰੱਗ ਵਾਲੇ ਜ਼ੋਨਲ ਅਸੀਂ ਹੁਣ ਪਿੱਛੇ ਜੇ ਡੀਸੀ ਮੈਡਮ ਦੇ ਨਾਲ ਜਿਹੜੀ ਸਾਡੀ ਕਮੇਟੀ ਹੈਗੀ ਬਣੀ ਹੋਈ ਇਸ ਦੇ ਉੱਤੇ ਉਹਦਾ ਅਸੀਂ ਮੀਟਿੰਗ ਕੀਤੀ ਸੀ, ਉਹਦੇ 'ਚ ਕੋਈ ਗੱਲ ਇਦਾਂ ਦੀ ਆਈ ਨਹੀਂ, ਫਿਰ ਵੀ ਆਪਾਂ ਦੁਬਾਰਾ ਚੈੱਕ ਕਰ ਲੈਂਦੇ ਹਾਂ ਜੀ।
ਸਰ, ਇਹਨਾਂ ਦੀ ਉਮਰ?
ਜ਼ੋਨਲ ਜਿਹੜੇ
ਇਹ ਬੱਚੇ ਕਿੰਨੇ ਪੜ੍ਹੇ ਲਿਖੇ ਨੇ, ਕਿਉਂਕਿ ਛੋਟੇ ਹੀ ਲੱਗ ਰਹੇ ਨੇ?
ਦੇਖੋ, ਜਿਹੜਾ ਪਲੱਸ 2 ਹੈ ਕਰਮਦੀਪ ਜਿਹੜਾ ਹੈ, ਔਰ ਜਿਹੜਾ ਇਹ ਪਲੱਸ 1 ਹੈਗਾ ਜੀਵਨ 19 ਸਾਲ ਦਾ ਹੈ, ਕਰਨਦੀਪ 22 ਸਾਲ ਦਾ ਹੈਗਾ, ਮਨਜਿੰਦਰ ਜਿਹੜਾ ਹੈ ਇਹ ਪਲੱਸ 2 ਹੈ, ਇਹ ਵੀ 21 ਸਾਲ ਦਾ ਹੈ।
ਸੋ ਯੰਗਸਟਰ ਹੀ ਨੇ।
ਸਰ, ਇਹ ਜਿਹੜਾ ਬਾਹਰੋਂ ਬਾਹਰੋਂ ਹੀ ਇਹਦੇ ਲਿੰਕ ਬਣ ਗਏ ਸੀ ਕਿ ਇੱਥੇ ਆ ਕੇ ਇਹਦੇ ਲਿੰਕ ਬਣੇ?
ਦੇਖੋ, ਕੁਝ ਲਿੰਕ ਪਹਿਲਾਂ ਵੀ ਸੀਗੇ, ਬਾਕੀ ਜਦੋਂ ਇੱਥੇ ਇੰਡੀਆ ਆ ਗਿਆ, ਕਿਉਂਕਿ ਏਰੀਆ ਸੇਮ ਹੈ। ਜੇ ਆਪਾਂ ਦੇਖੀਏ ਤਰਨਤਾਰਨ ਦੀ ਜਿਹੜੀ ਬੈਲਟ ਤੋਂ ਜਿੱਥੋਂ ਦਾ ਉਹ ਨੋਟੋਰੀਅਸ ਗੈਂਗਸਟਰ ਬਾਹਰ ਬੈਠਾ ਹੈ, ਪਲੱਸ ਉੱਥੋਂ ਬੈਠੇ ਉਹਨਾਂ ਦੇ ਪਾਕਿਸਤਾਨ ਚ ਲਿੰਕ ਹੁੰਦੇ ਹੀ ਆ, ਆਪਾਂ ਨੂੰ ਪਤਾ ਹੀ ਹੈ। ਸੋ ਉੱਥੇ ਜਦੋਂ ਇੱਥੇ ਵਾਪਸ ਆ ਜਾਂਦੇ ਆ, ਨੈਚੁਰਲੀ ਆਪਣੇ ਮਤਲਬ ਈਜ਼ੀ ਮਨੀ ਵਾਸਤੇ ਇਹ ਕੰਮਾਂ 'ਚ ਪੈਂਦੇ ਹੀ ਹੈ।
ਤੇ ਟੈਕਸੀ 'ਚ ਹੀ ਰੱਖਦੇ ਸੀ ਸਾਰਾ ਸਮਾਨ?
ਮਤਲਬ ਟੈਕਸੀ ਨੂੰ ਯੂਜ਼ ਕਰਦੇ ਸੀ ਫॉर ਸਮਗਲਿੰਗ ਐਕਟੀਵਿਟੀ।
ਇਹਨਾਂ ਦੀ ਫੈਮਿਲੀ ਮੈਂਬਰਸ ਨੂੰ ਪਤਾ ਸੀ ਕਿ ਇਸ ਤਰ੍ਹਾਂ ਕਿਉਂ ਉਹ ਵੀ?
ਉਹ ਅਜੇ ਗੱਲ ਪਤਾ ਲੱਗ ਜੂਗੀ ਜੀ, ਵੈਸੇ ਪਤਾ ਨਹੀਂ ਹੁਣ, ਮਤਲਬ ਇਹ ਗੱਲ ਕਹਿਣੀ।
ਸਰ, ਜਿਹੜੀਆਂ ਗੱਡੀਆਂ